ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰੋਂ ਬਾਹਰ ਕਿਸੇ ਕੰਮ ਦੇ ਲਈ ਜਾਂਦੇ ਹਾਂ, ਉਹ ਕੰਮ ਭਾਵੇਂ ਸਾਡੇ ਲਈ ਬਹੁਤ ਜ਼ਰੂਰੀ ਹੋਵੇ, ਬਹੁਤ ਖਾਸ ਹੋਵੇ, ਬਹੁਤ ਵੱਡਾ ਹੋਵੇ, ਬਹੁਤ ਵੱਡਾ ਹੋਵੇ, ਭਾਵੇਂ ਕੋਈ ਛੋਟਾ ਕੰਮ ਹੋਵੇ, ਭਾਵੇਂ ਆਮ ਰੂਟੀਨ ਵਾਈਜ਼ ਜੋ ਆਪਾਂ ਕੰਮ ਕਾਰ ਕਰਦੇ ਹਾਂ ਉਹਨਾਂ ਨੂੰ ਕਰਨ ਦੇ ਲਈ ਆਪਾਂ ਘਰੋਂ ਬਾਹਰ ਜਾਂਦੇ ਹਾਂ। ਪਰ ਜੇਕਰ ਹਰ ਵਾਰ ਆਪਣੇ ਘਰ ਤੋਂ ਬਾਹਰ ਪੈਰ ਰੱਖਦੇ ਸਾਰ ਇਹ ਇੱਕ ਕੰਮ ਕਰੀਏ ਅਤੇ ਨਾਲ ਇਹ ਇੱਕ ਸ਼ਬਦ ਬੋਲੀਏ ਤਾਂ ਸਾਡੇ ਘਰ ਦੇ ਵਿੱਚ ਬਰਕਤਾਂ ਰਹਿੰਦੀਆਂ ਨੇ ਅਤੇ ਜਿਸ ਕੰਮ ਦੇ ਲਈ ਅਸੀਂ ਜਾ ਰਹੇ ਹੁੰਦੇ ਹਾਂ ਉਸ ਕੰਮ ਦੇ ਵਿੱਚ ਸਫਲਤਾ ਜ਼ਰੂਰ ਪ੍ਰਾਪਤ ਹੁੰਦੀ ਹੈ। ਜੇਕਰ ਸਾਡੀ ਭਾਵਨਾ ਸੱਚੀ ਸੁੱਚੀ ਹੈ ਤਾਂ ਫਿਰ ਸਾਡੀਆਂ ਸਾਰੀਆਂ ਹੀ ਸ਼ੁਭ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਤੇ ਇਸ ਕਰਕੇ ਸਾਡੀ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਦੇਖਣਾ, ਕਿਉਂਕਿ ਅੱਜ ਦੀ ਵੀਡੀਓ ਬਹੁਤ ਹੀ ਫਾਇਦੇਮੰਦ ਹੋਣ ਵਾਲੀ ਹੈ। ਅੱਜ ਦੀ ਜਿਹੜੀ ਜੁਗਤ ਹੈ, ਅੱਜ ਦੀਆਂ ਜੋ ਗੱਲਾਂ ਆਪਾਂ ਕਰਨ ਜਾ ਰਹੇ ਹਾਂ, ਇਹ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਹਨ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਘਰ ਤੋਂ ਬਾਹਰ ਜਾਣ ਲੱਗਿਆਂ ਕਿਹੜਾ ਸ਼ਬਦ ਬੋਲਣਾ ਹੈ ਉਹਦੇ ਬਾਰੇ ਵੀ ਗੱਲ ਕਰਾਂਗੇ ਅਤੇ ਜਦੋਂ ਆਪਾਂ ਆਪਣੇ ਕੰਮਕਾਰ ਕਰਕੇ ਬਾਹਰ ਤੋਂ ਘਰ ਵਿੱਚ ਆਉਣਾ ਹੈ, ਉਦੋਂ ਆਉਂਦਿਆਂ ਸਾਰ ਸਭ ਤੋਂ ਪਹਿਲਾਂ ਕਿਹੜਾ ਕੰਮ ਕਰਨਾ ਹੈ, ਕਿੱਥੇ ਪਹਿਲਾਂ ਕਦਮ ਰੱਖਣਾ ਹੈ ਅਤੇ ਬਾਹਰੋਂ ਕਿਹੜੀ ਚੀਜ਼ ਆਪਣੇ ਨਾਲ ਲੈ ਕੇ ਆਉਣੀ ਹੈ, ਇਹ ਸਾਰੀ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੇ ਬਜ਼ੁਰਗ ਸਾਨੂੰ ਸਮਝਾਉਂਦੇ ਹਨ ਕਿ ਜਦੋਂ ਵੀ ਆਪਣੇ ਘਰ ਤੋਂ ਬਾਹਰ ਕਿਸੇ ਕੰਮ ਦੇ ਲਈ ਆਪਾਂ ਜਾਂਦੇ ਹਾਂ ਤਾਂ ਘਰ ਦੇ ਦਰਵਾਜ਼ੇ ਦੇ ਵਿੱਚ ਆ ਕੇ ਜਦੋਂ ਆਪਾਂ ਘਰ ਦੀ ਦਹਿਲੀਜ਼ ਤੋਂ ਆਪਣਾ ਕਦਮ ਬਾਹਰ ਵੱਲ ਰੱਖਦੇ ਹਾਂ ਤਾਂ ਕਦਮ ਬਾਹਰ ਰੱਖ ਕੇ ਪਹਿਲਾਂ ਆਸਮਾਨ ਵੱਲ ਦੇਖਣਾ ਹੈ। ਆਸਮਾਨ ਵੱਲ ਦੇਖ ਕੇ ਸ਼ਬਦ ਬੋਲਣਾ ਹੈ ਕਿ ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਇਹ ਸ਼ਬਦ ਬੋਲ ਕੇ ਆਪਾਂ ਆਪਣੇ ਘਰ ਤੋਂ ਬਾਹਰ ਜਾਣਾ ਹੈ ਤਾਂ ਸਾਨੂੰ ਸਾਡੇ ਕੰਮਾਂ ਦੇ ਵਿੱਚ ਸਫਲਤਾ ਜ਼ਰੂਰ ਮਿਲਦੀ ਹੈ। ਜੇਕਰ ਸਾਡੀਆਂ ਭਾਵਨਾਵਾਂ, ਸਾਡੀਆਂ ਇੱਛਾਵਾਂ ਸ਼ੁਭ ਨੇ ਤਾਂ ਉਹ ਜ਼ਰੂਰ ਪੂਰੀਆਂ ਹੁੰਦੀਆਂ ਨੇ। ਪਰ ਨਾਲ ਹੀ ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਇਹ ਸ਼ਬਦ ਬੋਲਣ ਦੇ ਨਾਲ ਨਾਲ ਸਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਵੀ ਪੱਕਾ ਹੋਣਾ ਚਾਹੀਦਾ ਹੈ। ਭਾਵ ਕਿ ਆਪਾਂ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ ਅਤੇ ਅੰਮ੍ਰਿਤ ਵੇਲੇ ਉੱਠ ਕੇ ਜੋ ਵੀ ਆਪਾਂ gurbani ਦਾ ਪਾਠ ਕਰਦੇ ਹਾਂ, ਜੋ ਵੀ ਸਾਡਾ ਨਿਤਨੇਮ ਹੈ, ਭਾਵੇਂ ਕਿ ਆਪਾਂ ਪੰਜ ਬਾਣੀਆਂ ਦਾ ਪਾਠ ਕਰਦੇ ਹਾਂ, ਭਾਵੇਂ ਆਪਾਂ japji sahib ਜੀ ਦੀ ਬਾਣੀ ਪੜ੍ਹਦੇ ਹਾਂ, ਉਹ ਅੰਮ੍ਰਿਤ ਵੇਲੇ ਦੀ ਹਾਜ਼ਰੀ ਜ਼ਰੂਰ ਲਗਵਾਉਣੀ ਹੈ ਅਤੇ ਅੰਮ੍ਰਿਤ ਵੇਲੇ ਦੀ ਹਾਜ਼ਰੀ ਲਗਵਾ ਕੇ ਪਾਠ ਕਰਕੇ ਅਰਦਾਸ ਬੇਨਤੀ ਜਦੋਂ ਕਰਨੀ ਹੈ, ਉਸ ਅਰਦਾਸ ਬੇਨਤੀ ਦੇ ਵਿੱਚ ਆਪਣੇ ਇਸ ਕੰਮ ਦੀ ਅਰਦਾਸ ਜ਼ਰੂਰ ਕਰਨੀ ਹੈ ਜਿਸ ਕੰਮ ਦੇ ਲਈ ਆਪਾਂ ਅੱਜ ਘਰੋਂ ਬਾਹਰ ਜਾਣਾ ਹੈ। ਭਾਵੇਂ ਕਿ ਆਪਾਂ ਦੁਪਹਿਰ ਦੇ ਵੇਲੇ ਜਾਣਾ ਹੋਵੇ, ਲੇਟ ਜਾਣਾ ਹੋਵੇ, ਪਰ ਸਵੇਰੇ ਅੰਮ੍ਰਿਤ ਵੇਲੇ ਦੀ ਅਰਦਾਸ ਦੇ ਵਿੱਚ ਆਪਣੇ ਕੰਮ ਦੀ ਅਰਦਾਸ ਜ਼ਰੂਰ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਮੈਂ ਇਸ ਕੰਮ ਦੇ ਲਈ ਅੱਜ ਘਰੋਂ ਬਾਹਰ ਜਾਣਾ ਹੈ, ਆਪ ਜੀ ਦੀ ਕਿਰਪਾ ਦੇ ਨਾਲ ਆਪ ਜੀ ਆਪਣਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਰੱਖਿਓ, ਮੇਰੇ ਸਾਰੇ ਕੰਮਾਂ ਕਾਰਾਂ ਦੇ ਵਿੱਚ ਤੁਸੀਂ ਆਪ ਵਰਤਿਓ। ਇਹ ਆਪਾਂ ਅੰਮ੍ਰਿਤ ਵੇਲੇ ਅਰਦਾਸ ਬੇਨਤੀ ਕਰਨੀ ਹੈ। ਫਿਰ ਜਦੋਂ ਘਰ ਤੋਂ ਬਾਹਰ ਜਾਣਾ ਹੈ, ਉਹ ਸ਼ਬਦ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਦੱਸ ਚੁੱਕੇ ਹਾਂ ਉਹ ਬੋਲਣਾ ਹੈ ਅਤੇ ਸ਼ਬਦ ਬੋਲਦਿਆਂ ਹੋਇਆਂ ਉੱਪਰ ਆਸਮਾਨ ਨੂੰ ਦੇਖਣਾ ਹੈ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਕੰਮ ਤੇ ਜਾ ਰਹੇ ਹਾਂ, ਉਦੋਂ ਵੀ ਆਪਾਂ ਮੂਲ ਮੰਤਰ ਜੀ ਦਾ ਜਾਪ ਜਾਂ ਫਿਰ ਇਸੇ ਸ਼ਬਦ ਦਾ ਜਾਪ ਕਰਦੇ ਹੋਏ ਜਾਣਾ ਹੈ ਕਿ ਘਰ ਬਾਰ ਤੇਰਾ ਪਰਵਾਸਾ, ਤੂੰ ਜਾਣ ਕੇ ਹੈ ਸੰਗ। ਇਹ ਸ਼ਬਦ ਬੋਲਦੇ ਹੋਏ ਜਾਵਾਂਗੇ ਤਾਂ ਸਾਡੀਆਂ ਸ਼ੁਭ ਇੱਛਾਵਾਂ ਪੂਰੀਆਂ ਹੋਣਗੀਆਂ। ਅਤੇ ਉਸ ਤੋਂ ਬਾਅਦ ਬੜੀ ਜ਼ਰੂਰੀ ਗੱਲ ਮਹਾਂਪੁਰਖ ਜੀ ਸਾਨੂੰ ਸਮਝਾਉਂਦੇ ਨੇ, ਸਾਡੇ ਸਿਆਣੇ ਬਜ਼ੁਰਗ ਸਾਨੂੰ ਸਮਝਾਉਂਦੇ ਨੇ ਕਿ ਜਦੋਂ ਵੀ ਆਪਾਂ ਘਰ ਤੋਂ ਬਾਹਰ ਕਿਸੇ ਕੰਮ ਦੇ ਲਈ ਜਾਂਦੇ ਹਾਂ ਤਾਂ ਜਦੋਂ ਆਪਾਂ ਵਾਪਸ ਆਪਣੇ ਘਰ ਨੂੰ ਆਉਣਾ ਹੈ, ਆਪਣੇ ਬਾਹਰ ਦੇ ਕੰਮਕਾਰ ਨਿਬੇੜ ਕੇ, ਤਾਂ ਕਦੇ ਵੀ ਖਾਲੀ ਹੱਥ ਵਾਪਸ ਨਹੀਂ ਆਉਣਾ। ਕੋਈ ਨਾ ਕੋਈ ਚੀਜ਼ ਸਾਡੇ ਹੱਥ ਵਿੱਚ ਹੋਣੀ ਚਾਹੀਦੀ ਹੈ, ਖਾਸ ਕਰਕੇ ਖਾਣ ਵਾਲੀ ਵਸਤੂ, ਭਾਵੇਂ ਗੁੜ ਦੀ ਢੇਲੀ ਹੀ ਲੈ ਆਓ, ਭਾਵੇਂ ਟੌਫੀ ਹੀ ਲੈ ਆਓ, ਪਰ ਸਾਡੇ ਹੱਥ ਦੇ ਵਿੱਚ ਕੋਈ ਖਾਣ ਵਾਲੀ ਵਸਤੂ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਨੇ ਕਿ ਕਦੇ ਵੀ ਖਾਲੀ ਹੱਥ ਵਾਪਸ ਨਹੀਂ ਆਉਣਾ ਚਾਹੀਦਾ। ਹੱਥ ਦੇ ਵਿੱਚ ਕੋਈ ਚੀਜ਼ ਹੋਵੇਗੀ ਤਾਂ ਸਾਡੇ ਘਰ ਦੇ ਵਿੱਚ ਹਮੇਸ਼ਾ ਬਰਕਤਾਂ ਰਹਿੰਦੀਆਂ ਨੇ। ਅਤੇ ਇਹਦਾ ਦੂਜਾ ਕਾਰਨ ਇਹ ਵੀ ਹੈ ਕਿ ਸਾਡੇ ਘਰ ਦੇ ਵਿੱਚ ਖਾਸ ਕਰਕੇ ਜੇ ਬੱਚੇ ਹੋਣ ਤਾਂ ਬੱਚਿਆਂ ਨੂੰ ਬੜੀ ਆਸ ਹੁੰਦੀ ਹੈ ਕਿ ਮੇਰੇ ਮਾਤਾ ਪਿਤਾ ਘਰੋਂ ਬਾਹਰ ਗਏ ਨੇ, ਉਹ ਕੋਈ ਨਾ ਕੋਈ ਚੀਜ਼ ਖਾਣ ਦੇ ਵਾਸਤੇ ਲੈ ਕੇ ਆਉਣਗੇ। ਜਦੋਂ ਆਪਾਂ ਉਹਨਾਂ ਵਾਸਤੇ ਕੋਈ ਚੀਜ਼ ਲੈ ਕੇ ਆਉਂਦੇ ਹਾਂ ਤਾਂ ਉਹ ਕਿੰਨੇ ਖੁਸ਼ ਹੁੰਦੇ ਨੇ। ਅਤੇ ਜਦੋਂ ਬੰਦਾ ਖੁਸ਼ ਹੁੰਦਾ ਹੈ, ਕਿਸੇ ਦੇ ਚਿਹਰੇ ਦੇ ਉੱਤੇ ਸਾਡੇ ਕਰਕੇ ਖੁਸ਼ੀ ਆਵੇ, ਤਾਂ ਸਾਡੇ ਪਤਾ ਨਹੀਂ ਕਿੰਨੇ ਕਾਰਜ ਆਪਣੇ ਆਪ ਹੀ ਰਾਸ ਹੋ ਜਾਂਦੇ ਹਨ। ਤਾਂ ਇਸ ਕਰਕੇ ਘਰ ਦੇ ਬਜ਼ੁਰਗ ਅਤੇ ਬੱਚਿਆਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਵੀ ਕੋਈ ਬਾਹਰੋਂ ਆਪਾਂ ਚੀਜ਼ ਲੈ ਕੇ ਆਈਏ ਤਾਂ ਸਭ ਤੋਂ ਪਹਿਲਾਂ ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ ਦੇਣੀ ਚਾਹੀਦੀ ਹੈ। ਅਤੇ ਉਸ ਤੋਂ ਬਾਅਦ ਤੀਸਰੀ ਗੱਲ ਸਾਨੂੰ ਸਮਝਾਉਂਦੇ ਨੇ ਮਹਾਂਪੁਰਖ ਜੀ, ਕਹਿੰਦੇ ਹਨ ਕਿ ਜਦੋਂ ਵੀ ਆਪਾਂ ਆਪਣੇ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਆਪਾਂ ਘਰ ਤੋਂ ਬਾਹਰ ਕਿੰਨੇ ਲੋਕਾਂ ਦੇ ਨਾਲ ਮਿਲਦੇ ਹਾਂ।
ਕਈ ਲੋਕ ਚੰਗੇ ਹੁੰਦੇ ਨੇ, ਕਈ ਮਾੜੀ ਭਾਵਨਾ ਵਾਲੇ ਹੁੰਦੇ ਨੇ। ਆਪਾਂ ਹਰ ਤਰ੍ਹਾਂ ਦੇ ਇਨਸਾਨ ਦੇ ਨਾਲ ਮਿਲਦੇ ਹਾਂ ਅਤੇ ਕਈ ਥਾਵਾਂ ਤੋਂ ਕਈ ਚੀਜ਼ਾਂ ਖਾ ਪੀ ਕੇ ਵੀ ਆਉਂਦੇ ਹਾਂ। ਹੁਣ ਖਾਣ ਪੀਣ ਤੋਂ ਭਾਵ ਇਹ ਨਹੀਂ ਹੈ ਕਿ ਸਾਨੂੰ ਕਿਸੇ ਨੇ ਕੋਈ ਜਾਦੂ ਟੂਣਾ ਕਰ ਦਿੱਤਾ ਹੈ, ਕੋਈ ਜੰਤਰ ਮੰਤਰ ਕਰਤਾ ਹੈ। ਖਾਣ ਪੀਣ ਦਾ ਭਾਵ ਇਹ ਹੈ ਕਿ ਇੱਥੇ ਮਹਾਂਪੁਰਖ ਜੀ ਸਪਸ਼ਟ ਕਰਕੇ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਨੇ ਕਿ ਦੋ ਤਰ੍ਹਾਂ ਦੇ ਨਾਲ ਸਾਡੇ ਮਨ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ। ਇੱਕ ਤਾਂ ਵਿਚਾਰਾਂ ਦੇ ਨਾਲ, ਭਾਵ ਕਿ ਅਸੀਂ ਕੀ ਦੇਖ ਰਹੇ ਹਾਂ, ਕੀ ਸੁਣ ਰਹੇ ਹਾਂ, ਇਹਦਾ ਮਾੜਾ ਪ੍ਰਭਾਵ ਪੈਂਦਾ ਹੈ, ਭਾਵ ਕਿ ਮਾੜੀ ਸੰਗਤ ਦਾ ਸਾਡੇ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ। ਅਤੇ ਦੂਸਰਾ ਸਭ ਤੋਂ ਜ਼ਿਆਦਾ ਮਾੜਾ ਪ੍ਰਭਾਵ ਕਿ ਅਸੀਂ ਕੀ ਖਾ ਪੀ ਰਹੇ ਹਾਂ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਹਾ ਅੰਨ ਤੇਹਾ ਮਨ। ਜਿੱਥੇ ਖਾਧੇ ਹੋਏ ਅੰਨ ਦਾ ਪ੍ਰਭਾਵ ਸਾਡੇ ਸਰੀਰ 'ਤੇ ਪੈਂਦਾ ਹੈ, ਨਾਲ ਨਾਲ ਮਨ 'ਤੇ ਵੀ ਪੈਂਦਾ ਹੈ। ਇਸੇ ਕਰਕੇ ਸਾਨੂੰ ਸਾਡੇ ਸਿਆਣੇ ਬਜ਼ੁਰਗ, ਸਾਡੇ ਮਹਾਂਪੁਰਖ ਜੀ ਕਹਿੰਦੇ ਨੇ, gurbani ਦਾ ਪਾਠ ਕਰਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਚਾਹੀਦਾ ਹੈ। ਖਾਣ ਵਾਲਿਆਂ ਦੇ ਮਨ ਸ਼ਾਂਤ ਰਹਿੰਦੇ ਹਨ, ਮਜ਼ਬੂਤ ਰਹਿੰਦੇ ਹਨ। ਪਰ ਹੁਣ ਆਪਾਂ ਜਿੱਥੇ ਵੀ ਜਾ ਰਹੇ ਹਾਂ, ਹਰ ਇੱਕ ਦੇ ਘਰ ਵਿੱਚ ਪੋਸੀਬਲ ਨਹੀਂ ਹੈ ਕਿ ਕੋਈ gurbani ਦਾ ਪਾਠ ਕਰਕੇ ਸਾਡੇ ਵਾਸਤੇ ਭੋਜਨ ਪ੍ਰਸ਼ਾਦਾ ਤਿਆਰ ਕਰੇ। ਕਈ ਵਾਰ ਸਾਨੂੰ ਕਿਸੇ ਢਾਬੇ ਦੇ ਉੱਤੇ ਖਾਣਾ ਪੈਂਦਾ ਹੈ, ਕਿਤੇ ਰੈਸਟੋਰੈਂਟ ਦੇ ਵਿੱਚ ਖਾਣਾ ਪੈਂਦਾ ਹੈ ਅਤੇ ਹਰ ਥਾਂ 'ਤੇ ਜੋ ਭੋਜਨ ਪ੍ਰਸ਼ਾਦਾ ਤਿਆਰ ਕਰ ਰਿਹਾ ਹੈ, ਉਹਦੇ ਮਨ ਦੀ ਭਾਵਨਾ ਚੰਗੀ ਨਹੀਂ ਹੋ ਸਕਦੀ। ਖਾਣਾ ਬਣਾਉਣ ਵਾਲੇ ਦਾ ਮਨ ਬੜਾ ਪਰੇਸ਼ਾਨ ਹੋਵੇ, ਉਹਦੇ ਅੰਦਰ ਕੋਈ ਮਾੜੇ ਵਿਚਾਰ ਚੱਲ ਰਹੇ ਹੋਣ, ਪਰ ਜਦੋਂ ਆਪਾਂ ਉਹ ਖਾਣਾ ਖਾਂਦੇ ਹਾਂ ਤਾਂ ਸਾਡੇ ਅੰਦਰ ਵੀ ਉਹ ਨੈਗੇਟਿਵ ਐਨਰਜੀ ਆ ਜਾਂਦੀ ਹੈ। ਅਤੇ ਇੱਥੇ ਮਹਾਂਪੁਰਖ ਜੀ ਕਹਿੰਦੇ ਹਨ, ਜਦੋਂ ਵੀ ਖਾਣਾ ਆਪਾਂ ਖਾਣਾ ਹੈ, ਉਦੋਂ ਮਾਲਕ ਦਾ ਸ਼ੁਕਰਾਨਾ ਕਰਕੇ ਖਾਣਾ ਹੈ। ਪਹਿਲੀ ਗੱਲ ਤਾਂ ਇਹ ਕਿ ਜਿਸ ਬੰਦੇ ਨੇ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਹੈ, ਉਹ gurbani ਦਾ ਪਾਠ ਕਰੇ। ਪਰ ਜੇਕਰ ਉਹਨੇ gurbani ਦਾ ਪਾਠ ਨਹੀਂ ਕੀਤਾ ਹੋਇਆ, ਉਹਦਾ ਮਨ ਸ਼ਾਂਤ ਨਹੀਂ ਸੀ, ਅਸ਼ਾਂਤ ਸੀ। ਉਸੇ ਹੀ ਤਰ੍ਹਾਂ ਸਾਨੂੰ ਭੋਜਨ ਪ੍ਰਸ਼ਾਦਾ ਦਿੱਤਾ ਹੈ, ਪਰ ਜੇਕਰ ਅਸੀਂ ਅੱਗੋਂ ਮਾਲਕ ਦਾ ਸ਼ੁਕਰਾਨਾ ਕਰਕੇ ਭੋਜਨ ਖਾਂਦੇ ਹਾਂ, ਮੂਲ ਮੰਤਰ ਜੀ ਦਾ ਜਾਪ ਕਰਕੇ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਇਹ ਸ਼ਬਦ ਬੋਲ ਕੇ ਮਾਲਕ ਦਾ ਸ਼ੁਕਰ ਸ਼ੁਕਰ ਕਰਕੇ ਖਾਂਦੇ ਹਾਂ, ਤਾਂ ਫਿਰ ਜਿਸ ਮਰਜ਼ੀ ਤਰੀਕੇ ਦੇ ਨਾਲ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਹੋਵੇ, ਸਾਡੇ ਮਾਲਕ ਦਾ ਸ਼ੁਕਰਾਨਾ ਕਰਨ ਦੇ ਨਾਲ ਫਿਰ ਉਹ ਭੋਜਨ ਵੀ ਅੰਮ੍ਰਿਤ ਰੂਪੀ ਬਣ ਜਾਵੇਗਾ, ਸਾਡੇ ਅੰਦਰ ਪ੍ਰਸ਼ਾਦ ਵਾਂਗ ਕੰਮ ਕਰੇਗਾ। ਇਸ ਕਰਕੇ ਮਾਲਕ ਦਾ ਸ਼ੁਕਰਾਨਾ ਕਰਕੇ ਭੋਜਨ ਖਾਣਾ ਹੈ। ਤਾਂ ਇਹ ਤਾਂ ਸੀ ਖਾਧੇ ਹੋਏ ਖਾਣੇ ਦਾ ਹੱਲ। ਕੋਈ ਬਾਹਰੋਂ ਅੰਦਰੋਂ ਚੀਜ਼ ਖਾਂਦੇ ਹਾਂ ਤਾਂ ਮਾਲਕ ਦਾ ਸ਼ੁਕਰਾਨਾ ਕਰਕੇ ਖਾਣਾ ਚਾਹੀਦਾ ਹੈ।
ਫਿਰ ਸਾਡੇ ਉੱਤੇ ਕੋਈ ਵੀ ਮਾੜਾ ਪ੍ਰਭਾਵ ਨਹੀਂ ਪਵੇਗਾ, ਸਾਡੇ ਤਨ ਤੇ ਨਾ ਸਾਡੇ ਮਨ ਤੇ। ਪਰ ਜਿਹੜੇ ਲੋਕਾਂ ਨੂੰ ਹੁਣ ਆਪਾਂ ਮਿਲੇ ਹਾਂ, ਜਿਨ੍ਹਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਜਿਨ੍ਹਾਂ ਤੋਂ ਆਪਾਂ ਕਈ ਤਰ੍ਹਾਂ ਦੀ ਨੈਗੇਟਿਵ ਐਨਰਜੀ ਇਕੱਠੀ ਕਰਕੇ ਲੈ ਕੇ ਆਏ ਹਾਂ, ਮਹਾਂਪੁਰਖ ਜੀ ਕਹਿੰਦੇ ਨੇ ਉਹ ਨੈਗੇਟਿਵ ਐਨਰਜੀ ਦੇ ਨਾਲ ਜਦੋਂ ਆਪਾਂ ਆਪਣੇ ਘਰ ਦੇ ਵਿੱਚ ਪ੍ਰਵੇਸ਼ ਕਰਦੇ ਹਾਂ, ਘਰ ਦੇ ਅੰਦਰ ਵੜਦੇ ਹਾਂ, ਤਾਂ ਕਈ ਵਾਰ ਉਹ ਨੈਗੇਟਿਵ ਐਨਰਜੀ ਦਾ ਪ੍ਰਭਾਵ ਸਾਡੇ ਤੇ ਤਾਂ ਪਿਆ ਹੀ ਹੁੰਦਾ ਹੈ, ਨਾਲ ਘਰ ਦੇ ਜੀਆਂ ਤੇ ਵੀ ਪੈਂਦਾ ਹੈ। ਇਸ ਕਰਕੇ ਸਭ ਤੋਂ ਪਹਿਲਾਂ ਘਰ ਦੇ ਵਿੱਚ ਆਉਂਦਿਆਂ ਸਾਰ ਹੀ ਜਿੱਥੇ ਵੀ ਆਪਾਂ ਪਾਠ ਪੂਜਾ ਕਰਦੇ ਹਾਂ, ਭਾਵ ਕਿ ਜਿੱਥੇ ਵੀ ਬੈਠ ਕੇ ਆਪਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਦੇ ਹਾਂ, ਜਾਂ ਜੋ ਵੀ ਮਨੁੱਖ ਕਿਸੇ ਵੀ ਧਰਮ ਦੇ ਵਿੱਚ ਹੈ, ਜਿੱਥੇ ਬੈਠ ਕੇ ਆਪਣੇ ਵਾਹਿਗੁਰੂ ਜੀ ਨੂੰ, ਆਪਣੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦਾ ਹੈ, ਉਸ ਜਗ੍ਹਾ ਦੇ ਉੱਤੇ ਜਾਣਾ ਹੈ। ਜੇਕਰ ਸਾਨੂੰ ਸਾਡੇ ਕੰਮਾਂ ਕਾਰਾਂ ਦੇ ਵਿੱਚ ਸਫਲਤਾ ਮਿਲੀ ਹੈ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜੇਕਰ ਫੈਸਲਾ ਆਉਣਾ ਬਾਕੀ ਤਾਂ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਭਾਵ ਕਿ ਆਉਂਦਿਆਂ ਸਾਰ ਆਪਣੇ ਪਾਠ ਪੂਜਾ ਕਰਨ ਵਾਲੇ ਰੂਮ ਦੇ ਵਿੱਚ ਜਾਣਾ ਹੈ, ਮਾਲਕ ਨੂੰ ਨਮਸਕਾਰ ਕਰਨੀ ਹੈ, ਤਾਂ ਦੇਖਣਾ ਸਾਡੇ ਉੱਤੇ ਕੋਈ ਵੀ ਮਾੜੀ ਐਨਰਜੀ ਹੋਵੇ, ਮਾੜੀ ਊਰਜਾ ਹੋਵੇ, ਉਹਦਾ ਪ੍ਰਭਾਵ ਖਤਮ ਹੋ ਜਾਵੇਗਾ। ਅਤੇ ਸ਼ਾਮ ਨੂੰ rehras sahib ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ, ਜਿਸ ਦੇ ਨਾਲ ਜੋ ਵੀ ਆਪਾਂ ਬਾਹਰ ਤੋਂ ਨੈਗੇਟਿਵ ਐਨਰਜੀ ਇਕੱਠੀ ਕਰਕੇ ਘਰ ਵਿੱਚ ਲੈ ਕੇ ਆਉਂਦੇ ਹਾਂ, ਉਹ ਦੂਰ ਹੁੰਦੀ ਹੈ। ਸਾਡਾ ਮਨ ਵੀ ਸ਼ਾਂਤ ਹੁੰਦਾ ਹੈ, ਕਿਉਂਕਿ ਆਪਾਂ ਕਈ ਲੋਕਾਂ ਦੇ ਨਾਲ ਮਿਲੇ, ਕਈ ਲੋਕਾਂ ਤੋਂ ਕਈ ਚੀਜ਼ਾਂ ਆਪਾਂ ਆਪਣੇ ਅੰਦਰ ਇਕੱਠੀਆਂ ਕੀਤੀਆਂ ਹੁੰਦੀਆਂ ਨੇ। ਬਹੁਤ ਮਾੜਾ ਪ੍ਰਭਾਵ ਕਈ ਵਾਰੀ ਸਾਡੇ ਉੱਤੇ ਪਿਆ ਹੁੰਦਾ ਹੈ, ਪਰ ਜਦੋਂ ਆਪਾਂ rehras sahib ਜੀ ਦਾ ਪਾਠ ਕਰਦੇ ਹਾਂ ਤਾਂ ਮਨ ਸ਼ਾਂਤ ਹੋ ਜਾਂਦਾ ਹੈ, ਮਨ ਹਲਕਾ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।